ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ। ਭਗਉਤੀ ਜੀ ਕਾ ਛੰਦ ਛੱਕਾ ਪਹਿਲਾ। ਨਮੋ ਉਗਰਦੰਤੀ ਅਨੰਤੀ ਸਵਈਆ, ਨਮੋ ਜੋਗ ਜੋਗੇਸ਼ਵਰੀ ਜੋਗ ਮਈਆ। ਨਮੋ ਕੇਹਰੀ ਬਾਹਨੀ ਸਤਰਹੰਤੀ, ਨਮੋ ਸਾਰਦਾ ਬ੍ਰਹਮ ਵਿਦਿਆ ਪੜੰਤੀ। ਨਮੋ ਰਿੱਧ ਦਾ ਸਿੱਧ ਦਾ ਬੁੱਧ ਦੈਨੀ, ਨਮੋ ਕਾਲੇ ਕੇ ਕਾਲ ਕੋ ਕਾਲ ਸ਼ੈਨੀ। ਨਮੋ ਕਾਲ ਅਜਾਲ ਹੈ ਹੇਰ ਤੇਰੋ, ਨਮੋ ਤੀਨ ਹੂ ਲੋਕ ਕੀਨੋ ਅਹੇਰੋ। ਨਮੋ ਜੋਤ ਜਵਾਲਾ ਤੁਮੈ ਵੇਦ ਗਾਵੈ, ਸੁਰਾਸੁਰ ਰਖੀਸਵਰ ਨਹੀਂ ਭੇਦ ਪਾਵੈ। ਤੁਹੀ ਜੋਗ ਜੋਗਤਨ ਤੁਹੀ ਖੜਗ ਧਾਰੇ, ਤੁਹੀ ਜੈ ਕਰੰਤੀ ਅਸੁਰ ਗਹਿ ਪਛਾਰੇ। ਤੁਹੀ ਜੋਗਣੀ ਖੱਪਰ ਭਰਣੀ ਅਦੋਖੰ, ਰਕਤ ਬੀਜ ਕੇ ਪ੍ਰਾਨ ਕੋ ਪਕੜ ਸੋਖੰ। ਤੁਹੀ ਜਲ ਥਲੇ ਪਰਬਤੇ ਗਿਰ ਨਿਵਾਸੀ, ਤੁਹੀ ਸਭ ਘਟਨ ਮੋ ਨਿਰਾਲਮ ਪ੍ਰਕਾਸੀ। ਤੁਹੀ ਦੁਸ਼ਟ ਦਾਹਿਨ ਤੁਹੀ ਸਰਬ ਪਾਲੀ, ਤੁਹੀ ਬ੍ਰਿਛ ਪੁਹਿਪਾ ਤੁਹੀ ਆਪ ਮਾਲੀ। ਤੁਹੀ ਬਿਸਵ ਭਰਣੀ ਤੁਹੀ ਜਗ ਪ੍ਰਕਾਸੀ, ਤੁਹੀ ਅਲਖ ਬਰਣੀ ਤੁਹੀ ਭੂ ਆਕਾਸੀ। ਨਮੋ ਜਾਲਪਾ ਦੇਵ ਦੁਰਗੇ ਭਵਾਨੀ, ਤਿਹੂ ਲੋਕ ਨਵਖੰਡ ਮੇ ਤੁਮ ਪ੍ਰਧਾਨੀ। ਅਟਲ ਛਤਰ ਧਰਣੀ ਤੁਹੀ ਆਦ ਦੇਵੰ, ਸਕਲ ਮੁਨ ਜਨਾ ਤੋਹਿ ਨਿਸ ਦਿਨ ਸਰੇਵੰ। ਤੁਹੀ ਕਾਲ ਅਕਾਲ ਕੀ ਜੋਤ ਛਾਜੈ, ਸਦਾ ਜੈ ਸਦਾ ਜੈ ਸਦਾ ਜੈ ਬਿਰਾਜੈ। ਯਹੀ ਦਾਸ ਮੰਗੈ ਕਿਰਪਾ ਸਿੰਧ ਕੀਜੈ, ਜਹੀ ਦਾਸ ਮੰਗੈ ਕਿਰਪਾ ਸਿੰਧ ਕੀਜੈ। ਸਵਯੰ ਬ੍ਰਹਮ ਕੀ ਭਗਤ ਸਰਬੱਤਰ ਦੀਜੈ। ਤੁਹੀ ਜਾਗਤੀ ਜੋਤ ਜਵਾਲਾ ਸਰੂਪੰ, ਤੁਹੀ ਜਗ ਸਕਲ ਮਹਿ ਰਮੰਤੀ ਅਨੂਪੰ। ਮਹਾ ਮੂੜ ਹਉ ਦਾਸ ਦਾਸਨ ਤਿਹਾਰਾ, ਪਕੜ ਬਾਹ ਭਉਜਲ ਕਰਹੁ ਬੇਗ ਪਾਰਾ। ਫਤਿਹ ਡੰਕ ਬਾਜੈ ਕਿਰਪਾ ਜਿਉ ਕਰੀਜੈ, ਜਹੀ ਬਾਰਤਾ ਦਾਸ ਕੀ ਨਿਤ ਸੁਣੀਜੈ। ਕਰਹੁ ਹੁਕਮ ਆਪਣਾ ਸਭੈ ਦੁਸ਼ਟ ਘਾਊ, ਤੁਰਕ ਹਿੰਦ ਕਾ ਸਕਲ ਝਗਰਾ ਮਿਟਾਊ। ਅਗਮ ਸੂਰ ਬੀਰੇ ਉਠੈ ਸਿੰਘ ਜੋਧਾ, ਪਕੜ ਤੁਰਕ ਗਨ ਕੋ ਕਰੈ ਬੈ ਨਿਰੋਧਾ। ਸਕਲ ਜਗਤ ਮੋ ਖਾਲਸਾ ਪੰਥ ਗਾਜੈ, ਜਗੈ ਧਰਮ ਹਿੰਦੁਕ ਤੁਰਕ ਦੁੰਦ ਭਾਜੈ। ਜਪਉ ਨਾਮ ਏਕੈ ਹਰੇ ਹਰ ਅਕਾਲੰ, ਹੋਇ ਤਬ ਦੁਨੀਆ ਸਭ ਛਿਨਕ ਮੈਂ ਨਿਹਾਲੰ। ਸੁਣਹੁ ਤੁਮ ਭਵਾਨੀ ਹਮਨ ਕੀ ਪੁਕਾਰ, ਕਰਹੁ ਦਾਸ ਪਰ ਮਿਹਰ ਅਪਰੰ ਅਪਾਰੇ। ਦੋਹਰਾ। ਦੁਆਰ ਤੁਮਾਰੇ ਠਾਢ ਹਾਂ, ਇਕ ਬਾਰ ਦੀਜੈ ਮੋਹਿ। ਪੰਥ ਚਲੈ ਤਬ ਜਗਤ ਮੈਂ, ਦੁਸ਼ਟ ਖਪਾਵਹੁ ਤੋਹਿ। ਭਗਵਤੀ ਛੰਦ ਦੂਜਾ। ਨਮੋ ਕਾਲ ਕਾ ਕਾਲ ਰੂਪੀ ਕਿਰਪਾਨੀ, ਨਮੋ ਸੁੰਭ ਨਿਸੁੰਭ ਨਾਸਨ ਭਵਾਨੀ। ਨਮੋ ਚੰਡ ਅਰ ਮੁੰਡ ਸੰਘਾਰਕਾਰੀ, ਨਮੋ ਰਕਤ ਬੀਜਾਨ ਕੇ ਪ੍ਰਾਨਹਾਰੀ। ਨਮੋ ਵੇਦ ਵਿਦਿਆ ਨਮੋ ਜਗ ਰੂਪਾ, ਨਮੋ ਅੰਜਨੀ ਪੂਰਨੀ ਭੂਪ ਭੂਪਾ। ਨਮੋ ਜੈ ਅਨੰਤੀ ਭਦਰ ਕਾਲੀ ਅਬਾਹੰ, ਨਮੋ ਭਗਵਤੀ ਤੇਜਵੰਤੀ ਅਟਾਹੰ। ਨਮੋ ਸਕਤ ਰੂਪਣ ਅਗੰਮਣ ਅਡੋਲਾ, ਨਮੋ ਖੜਗ ਧਾਰਨ ਅਛੇਦਨ ਅਤੋਲਾ। ਨਮੋ ਗਰਭ ਗੰਜਨ ਸ੍ਰੀ ਜੋਗ ਮਾਇਆ, ਸਭੈ ਥਕ ਰਹੇ ਮਰਮ ਕਿਨਹੂ ਨਾ ਪਾਇਆ। ਤੁਹੀ ਜਲ ਅਗਨ ਪਵਨ ਤੂੰ ਹੂਰ ਨੂਰਾ, ਤੁਹੀ ਜੋਤ ਉਡਗਨ ਤੁਹੀ ਚੰਦ ਸੂਰਾ। ਤੁਹੀ ਖੇਚਰਾ ਭੂਚਰਾ ਜੋਧ ਬੀਰੇ, ਤੁਹੀ ਰਛਨੀ ਸ੍ਰਿਸ਼ਟ ਰੂਪਨ ਗਹੀਰੇ। ਤੁਹੀ ਜਗਤ ਜਨਨੀ ਅਨੰਤੀ ਅਕਾਲੰ, ਤੁਹੀ ਅੰਨ ਦੈਨੀ ਸਭਨ ਕੋ ਸੰਭਾਲੰ। ਤੁਹੀ ਖੰਡ ਬ੍ਰਹਮੰਡ ਭੂਮੰ ਸਰੂਪੀ, ਤੁਹੀ ਬਿਸ਼ਨ ਸਿਵ ਬ੍ਰਹਮ ਇੰਦਰਾ ਅਨੂਪੇ। ਤੁਹੀ ਸੀਤਲਾ ਤੋਤਲਾ ਬਾਕ ਬਾਨੀ, ਨਮੋ ਚੰਡਕਾ ਮੰਗਲਾ ਸ੍ਰੀ ਭਵਾਨੀ। ਨਹੀਂ ਤੁਮ ਬਿਨਾ ਕੋਈ ਰਛਕ ਹਮਾਰਾ, ਤੁਹੀ ਆਦ ਕੁਆਰ ਦੇਵੀ ਅਪਾਰਾ। ਤੁਹੀ ਦੇਵਕੀ ਕ੍ਰਿਸ਼ਨ ਮਾਤਾ ਕਹਾਇੰ, ਤੁਹੀ ਨੈਣਾ ਦੇਵੀ ਅਲਖ ਜਗ ਸਹਾਇੰ। ਤੁਹੀ ਥੰਭ ਸਿਉ ਨਿਕਸ ਨਰਸਿੰਘ ਹੋਈ, ਉਦਰ ਹਰਨਾਖਸ ਕਾ ਨਖੁ ਕਰ ਪਰੋਈ। ਤੁਹੀ ਕਛ ਹੋਏ ਦੈਤ ਮੱਧ ਕੀਟ ਜਾਰੇ, ਤੁਹੀ ਹੋਏ ਬੈਰਾਹ ਹਿਰਨਾਛੈ ਮਾਰੇ। ਤੁਹੀ ਹੋਏ ਬਾਵਨ ਮਹਾ ਛਲ ਦਿਖਾਇਓ, ਪਕੜ ਰਾਜ ਬਲ ਕੋ ਪਤਾਲੈ ਪਠਾਇਓ। ਤੁਹੀ ਹੋਏ ਪਰਸਰਾਮ ਜਗ ਮਹਿ ਪ੍ਰਕਾਸੀ, ਸਕਲ ਛਤਰੀਅਨ ਕੋ ਕਰੈ ਛੈ ਬਿਨਾਸੀ। ਤੁਹੀ ਫਿਰ ਭਈ ਰਾਮਚੰਦਰੰ ਅਪਾਰਾ, ਪਕੜ ਲੰਕ ਸੋ ਦੈਤ ਰਾਵਣ ਪਛਾਰਾ। ਤੁਹੀ ਮੁਕਤ ਦਾਇਣੀ ਸਦਾ ਸੁਭ ਕਰੰਤੀ, ਤੁਹੀ ਸੂਰ ਬਲ ਬੀਰ ਦੁਸ਼ਟਨ ਦਹੰਤੀ। ਤੁਹੀ ਰਾਧਿਕਾ ਰੁਕਮਣੀ ਤੂੰ ਕੁਸ਼ਲਿਆ, ਤੁਹੀ ਅੰਜਨੀ ਰੇਨਕਾ ਤੂੰ ਅਹਲਿਆ।
ਤੁਹੀ ਭਰਨ ਪੋਖਣ ਸਭਨ ਪਰ ਕਿਰਪਾਲੀ, ਕਰਹੁ ਮੋਹਿ ਮੁਕਤਾ ਕਟਹੁ ਭਰਮ ਜਾਲੀ। ਨਮੋ ਦੁਖ ਹਰੰਤੀ ਅਨੰਦਤ ਸਰੂਪਾ, ਆਪਨ ਦਾਸ ਪਰ ਮਿਹਰ ਕੀਜੈ ਅਨੂਪਾ। ਦੋਹਰਾ। ਦਾਸ ਜਾਨ ਕਰ ਆਪਣਾ, ਕਿਰਪਾ ਕੀਜੈ ਮੋਹਿ। ਇਹ ਬੇਨਤੀ ਦਾਸ ਕੀ, ਸੁਣੋ ਭਵਾਨੀ ਤੋਹਿ। ਭਗਵਤੀ ਛੰਦ ਤੀਜਾ। ਤੂਹੀ ਕਲਪ ਬ੍ਰਿਛਣ ਤੁਹੀ ਕਾਮ ਤਹਿਨਾ, ਤੁਹੀ ਅਸ਼ਟ ਸਿੱਧਣ ਤੁਹੀ ਨੂਰ ਨੈਣਾ। ਤੁਹੀ ਸੁਰਗ ਪਾਤਾਲ ਬੈਕੁੰਠ ਧਰਣੀ, ਤੁਹੀ ਪਾਪ ਖੰਡਨ ਉਦਰ ਜਗ ਭਰਣੀ। ਤੁਹੀ ਬ੍ਰਹਮਣੀ ਵੇਦ ਪਾਠਣ ਸਵਿਤਰੀ, ਤੁਹੀ ਧਰਮਣੀ ਕਰਨ ਕਾਰਣ ਪਵਿੱਤਰੀ। ਤੁਹੀ ਗੌਰਜਾ ਪਾਰਵਤੀ ਜੋਗ ਧਰਣੰ, ਤੁਹੀ ਲక్ష్ਮੀ ਅਲਖ ਰੂਪੀ ਅਵਰਣੰ। ਤੁਹੀ ਸਭ ਜਗਤ ਕੋ ਉਪਾਵੈ ਛਕਾਵੈ, ਤੁਹੀ ਬਹੁੜ ਆਪੇ ਛਿਨਕ ਮੋ ਖਪਾਵੈ। ਤੁਹੀ ਭਗਤ ਕਰਤਾਰ ਕੀ ਸਕਤ ਰਾਣੀ, ਤੁਹੀ ਹਰਿ ਸਿਮਰ ਕਰ ਭਈ ਜੋਗ ਧਿਆਣੀ। ਅਗਮ ਖੇਲ ਤੁਮਰਾ ਕਹਾ ਕੋ ਬਖਾਨੈ, ਤੁਹੀ ਭੇਦ ਆਪਣਾ ਆਪਨ ਆਪ ਜਾਣੈ। ਸਗਲ ਢੂੰਡ ਥਾਕੇ ਲਖਿਓ ਕਿਛ ਨ ਭੇਦਾ, ਤੁਹੀ ਈਸਰੀ ਦੁਖ ਬਿਨਾਸਨ ਅਛੇਦਾ। ਕਰਹੁ ਮਿਹਰ ਆਪਣੀ ਚਰਨ ਧੂਰ ਪਾਵਉ, ਤੁਮਨ ਦੁਆਰ ਪਰ ਸੀਸ ਆਪਣਾ ਕਸਾਵਉ। ਯਹੀ ਦਾਨ ਮੰਗੋ ਕਰੋ ਜੈ ਹਮਾਰੀ, ਸਭੈ ਦੁਸ਼ਟ ਦੈਂਤਾ ਖਪੈ ਛਿਨ ਮਝਾਰੀ। ਤੁਹੀ ਡਾਕਣੀ ਸਾਕਣੀ ਸੂਰਬੀਰੇ, ਤੁਹੀ ਰੂਪ ਨਾਰਾਇਣੀ ਹਰ ਸਰੀਰੇ। ਤੁਹੀ ਅਲਖ ਦੁਰਗਾ ਜਗਤ ਕਰਨਹਾਰੀ, ਸਕਲ ਛੋੜ ਕਰ ਓਟ ਪਕੜੀ ਤਿਹਾਰੀ। ਤੁਹੀ ਮਛ ਹੋਏ ਸਿੰਧ ਭੀਤਰ ਖਿਲੰਤੀ, ਤੁਹੀ ਦੈਂਤ ਸੰਖਾਸੁਰੇ ਕੋ ਦਲੰਤੀ। ਤੁਹੀ ਕ੍ਰਿਸ਼ਨ ਹੋਏ ਕੰਸ ਕੇਸੀ ਖਪਾਇਓ, ਤੁਮਨ ਮੱਲ ਚੰਡੂਰ ਗਹਿ ਕਰ ਉਡਾਇਓ। ਜਗਨਨਾਥ ਹੋਏ ਦੈਤ ਗਿਆਸੁਰ ਬਿਡਾਰੇ, ਤੁਹੀ ਨਿਹ ਕਲੰਕੀ ਭਈ ਖੜਗ ਧਾਰੇ। ਤੁਹੀ ਦੈਂਤ ਕਿਲਕਾਸੁਰੇ ਕੋ ਸੰਘਰਣੀ, ਤੁਹੀ ਸਭ ਜੁਗਣ ਬੀਚ ਅਵਤਾਰ ਧਰਣੀ। ਜੁਗੋ ਜੁਗ ਸਕਲ ਖੇਲ ਤੁਮ ਹੀ ਰਚਾਇਓ, ਤੁਮਨ ਖੇਲ ਕਾ ਭੇਦ ਕਿਨਹੂ ਨਾ ਪਾਇਓ। ਤੁਹੀ ਅਸ਼ਟ ਦੁਰਗੇ ਭਵਾਨੀ ਅਕਾਲੰ, ਤੁਹੀ ਸਕਲ ਬ੍ਰਹਮੰਡ ਊਪਰ ਦਇਆਲੰ। ਤੁਮਨ ਕੁਦਰਤੀ ਖੇਲ ਕੀਨੋ ਅਪਾਰਾ, ਤੁਮਨ ਤੇਜ ਸੌ ਕੋਟ ਰਵ ਸਸ ਉਜਾਰਾ। ਤੁਹੀ ਨਿਜ ਵਜੀਰਨ ਪ੍ਰਭੂ ਦਰ ਸੁਹੰਤੀ, ਤੁਹੀ ਨਿਸ ਦਿਨਾ ਜਾਪ ਹਰਿ ਹਰਿ ਜਪੰਤੀ।
ਨਿਰੰਜਨ ਪੁਰਖ ਸ਼ਾਹ ਸ਼ਾਹਨ ਅਪਾਰੇ, ਤੁਹੀ ਸਕਤ ਹੋਇ ਨਿਕਟ ਵਰਤੀ ਮੁਰਾਰੇ। ਸੁਣੋ ਦਾਸ ਕੀ ਬੇਨਤੀ ਹਰ ਭਵਾਨੀ, ਦਇਆ ਧਾਰ ਮੋਹਿ ਲਾਜ ਰਾਖੋ ਨਿਦਾਨੀ। ਦੋਹਰਾ। ਦਾਨੋ ਮਾਰੇ ਰੋਹਿਲੇ, ਦੇਵ ਬਚਾਏ ਤੋਹਿ। ਸਿੰਘ ਤੁਮਾਰੋ ਰਣ ਗੱਜੈ, ਹਾਂਕ ਨਾ ਝਾਲਸ ਕੋਏ। ਦਾਨੋ ਮਾਰੇ ਰੋਹਲੇ, ਦੇਵ ਬਚਾਏ ਤੋਹਿ। ਸਿੰਘ ਤੁਮਾਰੋ ਰਣ ਗੱਜੈ, ਹਾਂਕ ਨਾ ਝਾਲਸ ਕੋਏ। ਭਗਵਤੀ ਛੰਦ ਚੌਥਾ। ਤੁਹੀ ਜੋਤ ਜਵਾਲਾ ਮੁਖੀ ਹੋਏ ਦਿਖਾਨੀ, ਪਰਬਤ ਫੋੜ ਲਾਟਾਂ ਅਗਨ ਜਗਮਗਾਨੀ। ਤੁਹੀ ਹਰਣ ਭਰਣੀ ਤੁਹੀ ਜਗਤ ਮਾਏ, ਤੁਹੀ ਸਰਬ ਠੌਰਨ ਰਹੀ ਆਪ ਛਾਏ। ਤੁਹੀ ਉਤਭੁਜਾ ਸੇਤਜਾ ਸੁਖ ਨਿਧਾਨੀ, ਤੁਹੀ ਅੰਡਜਾ ਜੇਰਜਾ ਚਤੁਰ ਬਾਨੀ। ਤੁਹੀ ਤੀਰ ਤਰਵਾਰ ਕਾਤੀ ਕਟਾਰੀ, ਤੁਹੀ ਸੰਖ ਪਦਮਨ ਗਦਾ ਚੱਕਰ ਧਾਰੀ। ਤੁਹੀ ਤੋਪ ਬੰਦੂਕ ਗੋਲਾ ਚਲੰਤੀ, ਤੁਹੀ ਕੋਟ ਗੜ ਕੋ ਧਮਕ ਸਿਉ ਉਡੰਤੀ। ਤੁਹੀ ਬੜ ਅਜੀਤਨ ਸਗਲ ਦੋਖ ਹਰਣੀ, ਤੁਹੀ ਹਰ ਅਡੋਲਣ ਅਗਮ ਖੇਲ ਕਰਣੀ। ਤੁਹੀ ਅਤ ਬਲਿਸ਼ਟਨ ਚਤੁਰਭੁਜ ਭਵਾਨੀ, ਤੁਮਨ ਸਰਬ ਦੁਸ਼ਟਾ ਕੀਏ ਮਾਰ ਫਾਨੀ। ਤੁਹੀ ਗੁਪਤ ਪ੍ਰਗਟ ਸਭਨ ਮੋਹ ਖਿਲੰਤੀ, ਤੁਹੀ ਸੁੰਭ ਮਹਿਖਾਸੁਰੈ ਕੋ ਦਲੰਤੀ। ਤੁਹੀ ਜਗਤ ਮੰਡਨ ਦਇਆਵੰਤ ਭਾਰੀ, ਸਕਲ ਸਿੱਧ ਮੁਨ ਜਨ ਲਏ ਤੈ ਉਬਾਰੀ। ਲਖੈ ਨਾਹਿ ਕੋਊ ਅਜਬ ਖੇਲ ਤੇਰਾ, ਤੁਹੀ ਧਰਨ ਧਰ ਕੈ ਕਰਹਿ ਫਿਰ ਨਿਬੇਰਾ। ਤੁਹੀ ਬਿਜਲ ਹੋਏ ਗਗਨ ਚੜ ਝਿਲਮਿਲਾਨੀ, ਤੁਮਨ ਚਰਨ ਪਰ ਸੁਰਤ ਹਮਰੀ ਲਗਾਨੀ। ਤੁਹੀ ਅਲਖ ਕਰਤਾਰਣੀ ਸਿਵ ਸਰੂਪਾ, ਤੁਹੀ ਘਟ ਘਟੇ ਦੇਵ ਦੁਰਗੇ ਅਨੂਪਾ। ਤੁਹੀ ਹੈ ਸਭਨ ਬੀਚ ਸਭ ਸੋ ਨਿਰਾਲੀ, ਤੁਹੀ ਸਭ ਜਗਤ ਕੀ ਕਰਹਿ ਪ੍ਰਤਿਪਾਲੀ। ਤੁਹੀ ਖਾਸ ਭਗਤਨ ਹਰੇ ਹਰ ਜਪੰਤੀ, ਤੁਹੀ ਹਰ ਚਰਨ ਪਰ ਆਪਨ ਸਿਰ ਧਰੰਤੀ। ਤੁਹੀ ਹਰ ਕਿਰਪਾ ਸਿਉ ਅਗਮ ਰੂਪ ਹੋਈ, ਸਭੈ ਪਚ ਮੂਏ ਪਾਰ ਪਾਵਤ ਨਾ ਕੋਈ। ਤੁਹੀ ਸੂਰ ਬਲਬੰਤਣੀ ਗੁਣ ਗਹੀਰੇ, ਤੁਮਨ ਦਵਾਰ ਕੁਰਹੈ ਅਨਾਹਦ ਨ ਫੀਰੇ। ਨਿਰੰਜਨ ਸਰੂਪਾ ਤੁਹੀ ਆਦਿ ਰਾਣੀ, ਤੁਹੀ ਜੋਗ ਵਿਦਿਆ ਤੁਹੀ ਬ੍ਰਹਮ ਬਾਣੀ।
ਨਿਰੰਜਨ ਪ੍ਰਭੂ ਨਾਥ ਕਾਦਰ ਮੁਰਾਰੇ, ਤਹਾਂ ਤੂੰ ਖੜੀ ਕੁਦਰਤੀ ਰੂਪ ਧਾਰੇ। ਤੁਹੀ ਅੰਬਕੇ ਸਕਤ ਦੁਰਗੇ ਭਵਾਨੀ, ਤੁਮਨ ਕੁਦਰਤੀ ਜੋਤ ਘਟ ਘਟ ਸਮਾਨੀ। ਧਰਨ ਪਵਨ ਆਕਾਸ ਕੁਦਰਤ ਸਰੂਪਾ, ਤੁਹੀ ਕੁਦਰਤੀ ਅਲਖ ਦੇਵੀ ਅਨੂਪਾ। ਨਹੀਂ ਭਾਖ ਸਾਕੋ ਮਹਿਮਾ ਤੁਹਾਰੀ, ਲਖੈ ਨਾਹਿ ਕਿਨਹੂ ਤੁਮਨ ਅੰਤ ਪਾਰੀ। ਯਹੀ ਦਾਸ ਤੁਮਰਾ ਚਰਨ ਧੂਰ ਪਾਵੈ, ਤੁਮਨ ਦੁਆਰ ਠਾਢਾ ਸਦਾ ਧੁਨ ਲਗਾਵੈ। ਦੋਹਰਾ। ਮੁਖ ਪਸਾਰੈ ਕਾਲ ਕਾ, ਦੈਤ ਚਬਾਵੈ ਦਾਂਤ। ਪੰਥ ਚਲਾਵੈ ਜਗਤ ਮੈਂ, ਜੁਧ ਕਰਹਿ ਤਬ ਸਾਂਤ। ਭਗਵਤੀ ਛੰਦ ਪੰਜਵਾ। ਨਮੋ ਦੇਵ ਸਾਕੁੰਭਰੀ ਹਿੰਗੁਲਾਜਾ, ਤੁਹੀ ਸਭ ਜਗਤ ਕੇ ਕਰਹਿ ਸਿੱਧ ਕਾਜਾ। ਤੁਹੀ ਅਲਖ ਜਵਾਲਾ ਕਮਖਿਆ ਪ੍ਰਧਾਨੀ, ਤੁਮਨ ਜਸ ਸਕਲ ਜਗਤ ਕਰਹਿ ਬਖਾਨੀ। ਤੁਹੀ ਹਰ ਨਿਰੰਕਾਰ ਠਾਕੁਰ ਜਪੰਤੀ, ਤੁਹੀ ਰਾਛਸਨ ਕੋ ਪਕੜ ਕਰ ਦਹੰਤੀ। ਹਮਨ ਬੈਰੀਅਨ ਕੋ ਪਕੜ ਘਾਤ ਕੀਜੈ, ਤਬੈ ਦਾਸ ਗੋਬਿੰਦ ਕਾ ਮਨ ਪਤੀਜੈ। ਤੁਹੀ ਆਸ ਪੂਰਨ ਜਗਤ ਗੁਰ ਭਵਾਨੀ, ਛਤਰ ਛੀਨ ਮੁਗਲਨ ਕਰਹੁ ਬੇਗ ਫਾਨੀ। ਸਕਲ ਹਿੰਦ ਸਿਉ ਤੁਰਕ ਦੁਸ਼ਟਾ ਬਿਦਾਰਹੁ, ਧਰਮ ਕੀ ਧੁਜਾ ਕੋ ਜਗਤ ਮੈਂ ਝੁਲਾਰਹੁ। ਦੁਹੂ ਪੰਥ ਮੈਂ ਕਪਟ ਵਿਦਿਆ ਚਲਾਨੀ, ਬਹੁੜ ਤੀਸਰਾ ਪੰਥ ਕੀਜੈ ਪ੍ਰਧਾਨੀ। ਜੋ ਉਪਜੈ ਮਰੈ ਤਾਹਿ ਸਿਮਰਨ ਨਾ ਕੀਜੈ, ਅਟਲ ਪੁਰਖ ਅਕਾਲ ਕਾ ਨਾਮ ਲੀਜੈ। ਮੜੀ ਗੋਰ ਦੇਵਲ ਮਸੀਤਾਂ ਗਿਰਾਇੰ, ਤੁਹੀ ਏਕ ਅਕਾਲ ਹਰ ਹਰ ਜਪਾਇੰ। ਮਿਟਹਿ ਵੇਦ ਸਾਸਤਰ ਅਠਾਰਹ ਪੁਰਾਨਾ, ਮਿਟੈ ਬਾਂਗ ਸਲਵਾਤ ਸੁੰਨਤ ਕੁਰਾਨਾ। ਸਕਲ ਸ੍ਰਿਸ਼ਟ ਇਕ ਵਰਨ ਹੋਏ ਕਰ ਪੁਲਾਨੀ, ਧਰਮ ਨੇਮ ਕੀ ਜੁਗਤ ਕਿਨਹੂ ਨਾ ਜਾਣੀ। ਕਠਿਨ ਦੁੰਦ ਵਰਤੈ ਜਗਤ ਮਹਿ ਗੁਬਾਰਾ, ਦਇਆ ਧਾਰ ਕਰ ਮੋਹਿ ਲੀਜੈ ਉਬਾਰਾ। ਤੁਹੀ ਕੁਦਰਤੇ ਸਕਤ ਦੁਰਗੇ ਭਵਾਨੀ, ਤੁਹੀ ਜਗਤ ਮਾਤਾ ਸਕਲ ਬਿਧ ਨਿਧਾਨੀ। ਤੁਹੀ ਬਿਆਸ ਗੋਰਖ ਅਗਸਤੰ ਕਬੀਰੇ, ਤੁਹੀ ਰਿਖ ਮੁਨੀਸਰ ਤੁਹੀ ਗੌਸ ਪੀਰੇ। ਨਿਰੰਜਨ ਪੁਰਖ ਕੋ ਸਦਾ ਤੂੰ ਧਿਆਵੈ, ਪ੍ਰਭੂ ਦੁਆਰ ਠਾਂਡੀ ਵਜ਼ੀਰਨ ਕਹਾਵੈ। ਨਹੀਂ ਤੁਮ ਬਿਨਾ ਕੋਈ ਦੂਸਰ ਹਜੂਰੇ, ਤੁਹੀ ਅਲਖਣੀ ਹੋਏ ਰਹੀ ਜਗਤ ਪੂਰੇ।
ਅਪਨ ਜਾਨ ਕਰ ਮੋਹਿ ਲੀਜੈ ਬਚਾਈ, ਅਸੁਰ ਪਾਪੀਅਨ ਮਾਰ ਦੇਵਹੁ ਉਡਾਈ। ਸਕਲ ਜਗਤ ਕੋ ਸੁਖ ਵਸਾਵਹੁ ਅਨੰਦਾ, ਤੁਹੀ ਦਰਦ ਮੇਟਣ ਸ੍ਰੀ ਹਰਿ ਮੁਕੰਦਾ। ਯਹੀ ਦੇਹ ਆਗਿਆ ਤੁਰਕਨ ਗਹਿ ਖਪਾਊਂ, ਗਊ ਘਾਤ ਕਾ ਦੋਖ ਜਗ ਸਿਉ ਮਿਟਾਊਂ। ਛਤਰ ਤਖਤ ਮੁਗਲਨ ਕਰਹੁ ਮਾਰ ਦੂਰੇ, ਘੁਰਹਿ ਤਬ ਜਗਤ ਮਹਿ ਫਤਿਹ ਧਰਮ ਤੂਰੇ। ਤੁਮਨ ਦਰ ਖੜਾ ਦਾਸ ਕਰਹਿ ਪੁਕਾਰਾ, ਤੁਰਕਨ ਮੇਟ ਕੀਜੈ ਜਗਤ ਮਹਿ ਉਜਿਆਰਾ। ਤਬਹਿ ਗੀਤ ਮੰਗਲ ਫਤਿਹ ਕੇ ਸੁਨਾਊਂ, ਤੁਮਨ ਕੋ ਸਿਮਰ ਦੂਖ ਸਗਲੇ ਮਿਟਾਊਂ। ਦੋਹਰਾ। ਕਿਰਪਾ ਕੀਜੈ ਦਾਸ ਪਰ ਕੁੰਟ ਨਿਵਾਊਂ ਚਾਰ। ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ। ਭਗਵਤੀ ਛੰਦ ਛੇਵਾਂ। ਨਮੋ ਕਸ਼ਟ ਹਰਣੀ ਦੁਰਗਾ ਸਕਤ ਮਾਏ, ਸਭੈ ਦੁਸ਼ਟ ਦਾਨੋ ਪਕੜ ਤੈ ਖਪਾਏ। ਤੁਮਨ ਭਵਨ ਤ੍ਰੈ ਲੋਕਪੁਰ ਮਹਿ ਬਿਰਾਜੈ, ਤਹਾਂ ਨੂਰ ਤੁਮਰਾ ਅਗਮ ਰੂਪ ਛਾਜੈ। ਤੁਹੀ ਧੌਲ ਗਿਰ ਕੋਟ ਕਾਂਗੜ ਵਸੰਤੀ, ਤੁਹੀ ਅਛਲ ਅਨਾਥ ਦੇਵਨ ਅਨੰਤੀ। ਰਟੋ ਨਿਸ ਦਿਨਾ ਜਾਪ ਤੁਮਰਾ ਭਵਾਨੀ, ਤੁਮਨ ਚਰਨ ਮੋ ਪ੍ਰੀਤ ਹਮਰੀ ਲਗਾਨੀ। ਕਰਹੁ ਹਰ ਭਵਾਨੀ ਜਗਤ ਕੀ ਸੰਭਾਰੇ, ਹਮਨ ਦੁਸ਼ਟ ਦੋਖੀ ਸਭਨ ਹੋਹਿ ਛਾਰੇ। ਸਦਾ ਸਰਬਦਾ ਚਰਨ ਤੁਮਰੇ ਧਿਆਊਂ, ਤੁਮਨ ਮਿਹਰ ਸਿਉ ਦੁਸ਼ਟ ਸਗਲੇ ਖਪਾਊਂ। ਯਹੀ ਆਸ ਪੂਰਨ ਕਰਹੁ ਤੁਮ ਹਮਾਰੀ, ਮਿਟੈ ਕਸ਼ਟ ਗਊਅਨ ਛੁਟੈ ਖੇਦ ਭਾਰੀ। ਫਤਿਹ ਸਤਿਗੁਰੂ ਕੀ ਜਗਤ ਸਿਉ ਬੁਲਾਊਂ, ਸਭਨ ਕੋ ਸ਼ਬਦ ਵਾਹਿ ਵਾਹਿ ਦਿਰੜਾਊਂ। ਕਰਹੁ ਖਾਲਸਾ ਪੰਥ ਤੀਸਰ ਪਰਵੇਸਾ, ਜਗਹਿ ਸਿੰਘ ਜੋਧੇ ਧਰਹਿ ਨੀਲ ਭੇਸਾ। ਸਕਲ ਰਾਛਸਨ ਕੋ ਪਕੜਵੈ ਖਪਾਵੈ, ਸਭੈ ਜਗਤ ਸਿਉ ਧੁਨ ਫਤਿਹ ਕੀ ਬੁਲਾਵੈ। ਤੁਹੀ ਸਾਰਦਾ ਵੇਦ ਗਾਇਣ ਸੁਰਸਤੀ, ਤੁਹੀ ਦੇਵ ਦੁਰਗੇ ਨਿਰੰਜਨ ਪਰਸਤੇ।
ਯਹੀ ਬੇਨਤੀ ਖਾਸ ਹਮਰੀ ਸੁਣੀਜੈ, ਅਸੁਰ ਮਾਰ ਕਰ ਰਛ ਗਊਅਨ ਕਰੀਜੈ। ਤੁਹੀ ਸਿੱਧ ਨਵ ਨਿਧ ਕੋ ਭਰਣਹਾਰੀ, ਤੁਹੀ ਅੰਨ ਦਾਇਨ ਸਕਲ ਜਗ ਭਿਖਾਰੀ। ਤੁਹੀ ਰਿਖ ਵਸਿਸ਼ਟੇ ਤੁਹੀ ਹੈ ਦੁਰਬਾਸਾ, ਤੁਹੀ ਜਮਦਗਨ ਸੰਤ ਗੌਤਮ ਪਰਕਾਸਾ। ਤੁਹੀ ਕਾਲ ਕੇ ਅਸੁਰ ਸੰਘਾਰ ਕਰਨੀ, ਤੁਹੀ ਸੇਵਕਨ ਪਰ ਸਦਾ ਮਿਹਰ ਧਰਨੀ। ਕਹਾਂ ਲਉ ਬਖਾਨੋ ਤੁਮਨ ਗਤ ਅਪਾਰੇ, ਤੁਹੀ ਜਾਲਪਾ ਅਲਖ ਰੂਪਣ ਮੁਰਾਰੇ। ਤੁਹੀ ਹਰ ਹਰੇ ਹਰ ਹਰੇ ਹਰ ਭਵਾਨੀ, ਨਿਰੰਜਨ ਪੁਰਖ ਪਰ ਭਈ ਤੂੰ ਕੁਰਬਾਨੀ। ਯਹੀ ਦੇਹ ਬਰ ਮੋਹਿ ਸਤਿਗੁਰ ਧਿਆਊਂ, ਅਸੁਰ ਜੀਤ ਕਰ ਧਰਮ ਨੌਬਤ ਬਜਾਊਂ। ਮਿਟਹਿ ਸਭ ਜਗਤ ਸਿਉ ਤੁਰਕਨ ਦੁੰਦ ਸੋਰਾ, ਬਚਹਿ ਸੰਤ ਸੇਵਕ ਖਪਹਿ ਦੁਸ਼ਟ ਚੋਰਾ। ਸਭੈ ਸ੍ਰਿਸ਼ਟ ਪਰਜਾ ਸੁਖੀ ਹੋਏ ਬਿਰਾਜੈ, ਮਿਟੈ ਦੂਖ ਸੰਤਾਪ ਆਨੰਦ ਗਾਜੈ। ਨਾ ਛਾਡਉ ਕਹੂੰ ਦੁਸ਼ਟ ਅਸੁਰਨ ਨਿਸ਼ਾਨੀ, ਚਲੈ ਸਭ ਜਗਤ ਮੈਂ ਧਰਮ ਕੀ ਕਹਾਣੀ। ਛਤਰ ਧਾਰੀਅਨ ਕਉ ਕਰਹੁ ਬੇਗ ਨਾਸਾ, ਆਪਨ ਦਾਸ ਕਾ ਦੇਖੀਅਹੁ ਤਬ ਤਮਾਸਾ। ਦੋਹਰਾ। ਤਬ ਖੜਗ ਤਮਾਸਾ ਦੇਖੀਐ, ਹਰ ਦੁਰਗੇ ਅਬਿਨਾਸ। ਪਕੜ ਤੇਗ ਦੁਸ਼ਟਨ ਹਤੂੰ, ਕਰਹੁ ਧਰਮ ਪ੍ਰਕਾਸ਼। ਹਰ ਭਗਤ ਭਗਉਤੀ ਤਿਸਾ ਕੀ, ਜੋ ਰਣ ਧੀਰ ਧਰੇ। ਤਿਹ ਅੰਗ ਸੰਗ ਤੁਮ ਲਾਗ ਰਹੋ, ਜੋ ਪਾਛੈ ਪਗ ਨਾ ਧਰੇ। ਤਬ ਖੜਗ ਤਮਾਸਾ ਦੇਖੀਐ, ਹਰ ਦੁਰਗੇ ਅਬਿਨਾਸ। ਪਕੜ ਤੇਗ ਦੁਸ਼ਟਨ ਹਤੂੰ, ਕਰਹੁ ਧਰਮ ਪ੍ਰਕਾਸ਼। ਹਰ ਭਗਤ ਭਗਉਤੀ ਤਿਸਾ ਕੀ, ਜੋ ਰਣ ਧੀਰ ਧਰੇ। ਤਿਹ ਅੰਗ ਸੰਗ ਤੁਮ ਲਾਗ ਰਹੋ, ਜੋ ਪਾਛੈ ਪਗ ਨਾ ਧਰੇ।
ਚੌਪਈ। ਖਟ ਛੰਦ ਭਗਵਤੀ ਮਹਾ ਪੁਨੀਤ, ਤਿਸ ਪਠਵਤ ਉਪਜਤ ਪਰਤੀਤ। ਇਉ ਨਿਸ ਬਾਸਰ ਦੁਰਗੇ ਗੁਣ ਗਾਇੰ, ਤਹ ਸਹਜੇ ਅਟਲ ਅਮਰ ਪਦ ਪਾਇੰ। ਯਹ ਖਸ਼ਟਕ ਛੰਦ ਸੰਪੂਰਨ ਭਇਓ, ਤਿਸ ਉਚਰਤ ਸਗਲਾ ਭਰਮ ਗਇਓ। ਹਰ ਅਲਖ ਈਸਰੀ ਭਈ ਕਿਰਪਾਲੰ, ਤਿਨ ਦਾਸ ਆਪਣਾ ਕੀਓ ਨਿਹਾਲੰ। ਦੁਖ ਰੋਗ ਸੋਗ ਭੈ ਮਿਟੇ ਕਲੇਸਾ, ਬਹੁ ਸੁਖ ਉਪਜੈ ਅਨੰਦ ਪਰਵੇਸਾ। ਇਤ ਬਿਧ ਦੁਰਗੇ ਕਿਰਪਾ ਧਾਰੀ, ਤਿਹ ਆਪਨ ਦਾਸ ਕੋ ਲੀਆ ਉਬਾਰੀ। ਹਰ ਅਲਖ ਈਸਰੀ ਭਈ ਕਿਰਪਾਲੰ, ਤਿਨ ਦਾਸ ਆਪਣਾ ਕੀਆ ਨਿਹਾਲੰ। ਦੁਖ ਰੋਗ ਸੋਗ ਭੈ ਮਿਟੇ ਕਲੇਸਾ, ਬਹੁ ਸੁਖ ਉਪਜੈ ਅਨੰਦ ਪਰਵੇਸਾ। ਇਤ ਬਿਧ ਦੁਰਗੇ ਕਿਰਪਾ ਧਾਰੀ, ਤਿਹ ਆਪਨ ਦਾਸ ਕੋ ਲੀਆ ਉਬਾਰੀ। ਇਤ ਸ੍ਰੀ ਗੋਬਿੰਦ ਸਿੰਘ ਬਿਰਚਿਤੈ ਸ਼੍ਰੀ ਭਗਵਤੀ ਛੰਦ ਖਸ਼ਟਮੰ ਸਮਾਪਤੰ। ਮਸਤ ਸੁਭ ਮਸਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਗਜਾਵੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਆਦਿ ਸ਼ਕਤੀ ਮਾਤਾ ਸਾਹਿਬ ਦੇਵਾਂ, ਛਿਆਨਵੇਂ ਕਰੋੜ ਸ਼ਹੀਦਾਂ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ, ਖੁਰਬਰ ਅਕਾਲ, ਦੇਗ ਤੇਗ ਫਤਿਹ।